GURUHARSAHAI ਦੇ ਲੋਕ ਹੁਣ ਬਣਨਗੇ ਕਰੋੜਪਤੀ। ਕਰੋੜਪਤੀ ਕਿਉਂ ਬਣਨਗੇ? ਕਿਉਂਕਿ ਗੁਰੂ ਹਰਸਹਾਏ ਦੇ ਵਿੱਚ ਸਰਕਾਰੀ ਲਾਟਰੀ ਵਾਲੀ ਦੁਕਾਨ ਖੁੱਲ ਚੁੱਕੀ ਹੈ। ਖੁੱਲੀ ਕਿੱਥੇ ਆ, ਉਹ ਵੀ ਐਡਰੈਸ ਦੱਸ ਦਿੰਦੇ ਆ। ਅਸੀਂ ਬੱਤੀ ਵਾਲਾ ਚੌਂਕ ਤੇ ਮੌਜੂਦ ਹੈਗੇ ਆ। ਜਦੋਂ ਅਸੀਂ ਰਸਤਾ ਥਾਣਾ ਗੁਰੂ ਹਰਸਹਾਏ ਨੂੰ ਮੁੜਦੇ ਆ ਤੇ ਮੁੜਨ ਤੋਂ ਪਹਿਲੇ ਹੀ ਇਹ ਦੁਕਾਨ ਜਿਹੜੀ ਆ ਲਾਟਰੀ ਵਾਲੀ ਖੁੱਲ ਚੁੱਕੀ ਹੈ ਤੇ ਇੱਕ ਕਰੋੜ ਰੁਪਏ ਦਾ ਇਨਾਮ ਨਿਕਲ ਜਾਣਾ ਸੀ, ਨੇੜੇ ਲੱਗ ਗਿਆ ਸੀ ਇਨਾਮ, ਪਰ ਲੋਕਾਂ ਨੂੰ ਪਤਾ ਨਹੀਂ ਸੀ ਵੀ ਦੁਕਾਨ ਖੁੱਲੀ ਹੈ ਤੇ ਲੈ ਕੇ ਜਾਣਾ। ਦੁਕਾਨ ਖੁੱਲੀ ਹੈ ਨਵੀਂ ਤੇ ਬਾਈ ਹੋਰੀ ਲੱਡੂ ਵੀ ਲਿਆ ਕੇ ਬੈਠੇ ਆ ਤੇ ਮੂੰਹ ਮਿੱਠਾ ਵੀ ਕਰਾ ਦਿਓ ਸਰਦਾਰ ਜੀ ਮੁੰਡੇ ਦਾ। ਐਨ ਕੇ ਏਜੰਸੀ ਵਾਲੇ ਫਿਰੋਜ਼ਪੁਰ ਵਾਲੇ ਬਕਾਇਦਾ ਪਹੁੰਚੇ। ਇਹਨਾਂ ਦਾ ਕਾਊਂਟਰ ਜਿਹੜਾ ਹੈ ਹੁਣ ਗੁਰੂ ਹਰਸਹਾਏ ਦੇ ਵਿੱਚ ਲੱਗ ਗਿਆ ਤੇ ਬਾਈ ਨੇ ਨਵੀਂ ਦੁਕਾਨ ਖੋਲਤੀ। ਲੈ ਬਈ ਕਰ ਦਾ ਮੁੰਡਿਆ ਪਹਿਲਾਂ ਦਾ ਮੂੰਹ ਮਿੱਠਾ। ਇਹ ਨੌਜਵਾਨ ਬੈਠੂਗਾ ਜੀ ਇੱਥੇ।
ਹਾਂਜੀ ਹਾਂਜੀ, ਇਹ ਬੈਠੇਗਾ ਇੱਥੇ, ਇਹ ਸਾਰਾ ਇਹੀ ਦੇਖੇਗਾ। ਹਾਂਜੀ ਹਾਂਜੀ।
ਐ ਕਾਫੀ ਇਨਾਮ ਤੁਹਾਡੇ ਫਿਰੋਜ਼ਪੁਰ ਵੀ ਨਿਕਲਦੇ ਹੈਗੇ ਆ, ਕਰੋੜਪਤੀ ਬਣਾ ਦੇ, ਕਦੇ ਪੰਜ ਲੱਖ ਵਾਲਾ, ਕਦੇ ਪੰਜਾਹ ਲੱਖ ਵਾਲਾ। ਹੁਣ ਗੁਰੂ ਹਰਸਹਾਏ ਦੇ ਲੋਕ ਕਰੋੜਪਤੀ ਬਣਾਉਣ ਆਏ ਹੋ ਸਰਦਾਰ ਜੀ।
ਹਾਂਜੀ, ਬਾਬਾ ਜੀ ਦੀ ਬੜੀ ਮਿਹਰ ਹੈ ਜੀ, ਰੈਗੂਲਰ ਇਨਾਮ ਨਿਕਲਦੇ ਆ ਰਹੇ ਨੇ, ਕਰੋੜਾਪਤੀ ਬਣ ਚੁੱਕੇ ਹੈ, ਲੱਖਾਪਤੀ ਬਣ ਚੁੱਕੇ ਹੈ। ਪਿਛਲੇ ਹਫਤੇ ਪਟਿਆਲਾ ਤੋਂ ਇੱਕ ਫਿਰੋਜ਼ਪੁਰ ਘੁੰਮਣ ਆਇਆ ਸੀਗਾ ਬਾਰਡਰ ਤੇ, ਐਵੇਂ ਲੰਘਦੇ ਟੱਪਦੇ ਲੋਟਰੀ ਪਾ ਗਿਆ। ਹਲੇ ਘੰਟਾ ਹੀ ਹੋਇਆ ਸੀ ਉਹਨੂੰ ਨਿਕਲੇ ਨੂੰ ਤੇ ਨਾਲ ਹੀ ਰਿਜ਼ਲਟ ਆ ਗਿਆ, ਪੰਜ ਲੱਖ ਦਾ ਇਨਾਮ ਨਿਕਲ ਆਇਆ।
ਜਿਹੜਾ ਸੈਣੀ ਵਾਲੇ ਆਇਆ ਸੀ।
ਹਾਂਜੀ ਹਾਂਜੀ, ਉਹਦੀ ਗੱਲ ਕਰ ਰਹੇ ਹਾਂ ਜੀ। ਤੇ ਕੱਲ ਵੀ ਇੱਕ ਰਿਜ਼ਲਟ ਆਇਆ ਆਪਣੇ ਕੋਲ ਅੱਠ ਵਜੇ ਰਾਤੀ, ਕਰੋੜ ਦਾ ਇਨਾਮ ਮਿਸ ਹੋ ਗਿਆ ਜੀ।
ਤੇ ਇਹ ਗੁਰੂ ਹਰਸਹਾਏ ਦੇ ਵਿੱਚ।
ਹਾਂਜੀ ਹਾਂਜੀ, ਇਹ ਟਿਕਟ ਹੈਗੀ ਹੈ ਜੀ ਮੇਰੇ ਕੋਲ, ਨੰਬਰ ਹੈਗਾ ਛਪੰਜਾ ਜ਼ੀਰੋ ਸਤਾਰਾਂ ਤੇ ਕਰੋੜ ਦਾ ਇਨਾਮ ਨਿਕਲਿਆ ਸੀਗਾ ਵੀ ਛਪੰਜਾ ਜ਼ੀਰੋ ਸਤਾਰਾਂ ਤੇ।
ਅੱਛਾ ਜੀ, ਅੱਛਾ,
ਤੇ ਜੇ ਨੰਬਰ ਮੈਚ ਕਰ ਜੇ, ਸੀਰੀਜ਼ ਨਾ ਮੈਚ ਕਰੇ, ਫਿਰ ਕੌਂਸਲੇਸ਼ਨ ਪ੍ਰਾਈਜ਼ ਹੁੰਦਾ ਜੀ।
ਹਾਂ,
ਇਹ ਪੰਜਾਹ ਨੰਬਰਾਂ ਦਾ ਸੈੱਟ ਸੀਗਾ, ਹਜ਼ਾਰ ਰੁਪਏ ਦਾ ਇਨਾਮ ਹੁੰਦਾ ਕੌਂਸਲੇਸ਼ਨ, ਤੇ ਹਜ਼ਾਰ ਦਾ ਇਨਾਮ ਪੰਜਾਹ ਗੁਣਾ ਹੋ ਗਿਆ, ਪੰਜਾਹ ਹਜ਼ਾਰ ਦਾ ਇਨਾਮ ਲੱਗ ਗਿਆ ਜੀ।
ਹੂੰ।
ਹਾਂਜੀ, ਇਹ ਛੇ ਰੁਪਈਆਂ ਦੀ ਲੋਟਰੀ ਹੁੰਦੀ ਹੈ, ਡੇਲੀ ਨਿਕਲਦੀ ਹੈ ਦਿਨ ਦੇ ਵਿੱਚ।
ਛੇ ਰੁਪਏ ਵਾਲੀ ਜਿਹੜੀ ਛੋਟੀ ਪਰਚੀ ਆ, ਇਹ ਡੇਲੀ ਨਿਕਲਣੀ ਆ, ਡੇਲੀ ਲੋਕਾਂ ਨੂੰ ਪੈਸੇ ਆਉਣੇ ਹੀ ਆਉਣੇ ਆ।
ਹਾਂਜੀ ਹਾਂਜੀ, ਦਿਨ ਦੇ ਵਿੱਚ ਤਿੰਨ ਵਾਰੀ ਨਿਕਲਦੀ ਹੈ, ਇੱਕ ਵਜੇ, ਛੇ ਵਜੇ ਤੇ ਅੱਠ ਵਜੇ। ਇਹ ਅੱਠ ਵਜੇ ਵਾਲੀ ਟਿਕਟ ਦੇ ਵਿੱਚ ਇਨਾਮ ਲੱਗਿਆ ਜੀ ਪੰਜਾਹ ਹਜ਼ਾਰ ਦਾ।
ਤੇ ਹੁਣ ਕਿਹੜਾ ਬੰਪਰ ਚੱਲ ਰਿਹਾ ਹੈਗਾ? ਵੈਸੇ ਤਾਂ ਵਿਸਾਖੀ ਬੰਪਰ ਆ ਗਿਆ ਕੋਈ ਕਿ ਨਹੀਂ ਆਇਆ ਜੀ?
ਵਿਸਾਖੀ ਬੰਪਰ ਆ ਗਿਆ ਜੀ, ਆਹ ਦੇਖੋ ਲੱਗਾ ਹੋਇਆ ਕਾਊਂਟਰ ਤੇ, ਛੇ ਕਰੋੜ ਦਾ ਪਹਿਲਾ ਇਨਾਮ ਹੈ ਜੀ, ਉਹ ਵੀ ਗਰੰਟੀ ਟੂ ਪਬਲਿਕ।
ਹੂੰ,
ਇਹ ਪਹਿਲੀ ਵਾਰ ਆਇਆ ਛੇ ਕਰੋੜ ਦਾ ਇਨਾਮ। ਵਿਸਾਖੀ ਆਪਣੇ ਸਾਰਿਆਂ ਵਾਸਤੇ ਬੜਾ ਪਵਿੱਤਰ ਤਿਉਹਾਰ ਆਪਾਂ ਮੰਨ- ਮੰਨਦੇ ਹਾਂ, ਤੇ ਪੰਜਾਬ ਸਰਕਾਰ ਲੈ ਕੇ ਆ ਗਈ ਹੈ ਜੀ ਛੇ ਕਰੋੜ ਦਾ ਇਨਾਮ, ਜਿਹਦੇ ਨਿਕਲ ਕੇ ਉਹਦੇ ਨਿਆਰੇ ਹੀ ਬਣ ਜਾਣੇ ਨੇ ਜੀ।
ਬਿਲਕੁਲ। ਅਹ ਦੇਖੋ, ਵਿਸਾਖੀ ਤੇ ਫਸਲ ਵੀ ਨਵੀਂ ਆ ਜਾਂਦੀ ਆ, ਦਾਣੇ ਵੀ ਨਵੇਂ ਆ ਜਾਂਦੇ ਆ ਤੇ ਪੈਸੇ ਵੀ ਨਵੇਂ ਆ ਜਾਂਦੇ ਆ ਜਿੰਨੇ ਇਨਾਮ ਪਾ ਲਿਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਤੇ ਇਹ ਮੁੰਡੇ ਨੂੰ ਕੰਮ ਕਰਾਤਾ, ਬੇਰੁਜ਼ਗਾਰੀ ਬੜੀ ਚੱਲ ਰਹੀ ਹੈ, ਲਾਟਰੀਆਂ ਵਾਲੇ ਪਾਸੇ ਕਿਵੇਂ ਆ ਗਿਆ? ਕੰਮ ਠੀਕ ਹੈ?
ਹਾਂਜੀ ਹਾਂਜੀ ਸਰ, ਕੰਮ ਬਹੁਤ ਵਧੀਆ ਸਰ, ਸਰਕਾਰੀ ਕੰਮ ਹੈ ਸਰ, ਮੈਨੂੰ ਇਹ ਕੰਮ ਬਹੁਤ ਵਧੀਆ ਲੱਗਿਆ ਸਰ।
ਅੱਛਾ ਅਸ਼ੋਕ, ਅੱਜ ਮੂੰਹ ਮਿੱਠਾ ਤੇਰਾ ਹੋ ਗਿਆ, ਦੁਕਾਨ ਤੇਰੀ ਬਣ ਗਈ। ਇੱਕ ਵਾਰ ਐਡਰੈਸ ਦੱਸ ਦੇ ਵੀ ਕਿੱਥੇ ਆ ਤੇ ਕਿੰਨੇ ਕਿੰਨੇ ਇਨਾਮ ਤੂੰ ਕੱਢਣੇ ਆ।
ਹਾਂਜੀ ਹਾਂਜੀ, ਅਸ਼ੋਕ ਲਾਟਰੀ ਸਰ ਆਪਣੀ ਸ਼ੋਪ ਦਾ ਨਾਮ ਹੈ ਜੀ, ਥਾਣੇ ਦੇ ਬਿਲਕੁਲ ਨਾਲ ਹੈ ਜੀ ਸਰ, ਚੌਂਕ ਬੱਤੀਆਂ ਵਾਲੇ ਚੌਂਕ ਦੇ ਵਿੱਚ। ਸਰ ਕੱਲ੍ਹ ਵੀ ਆਪਣੇ ਕੋਲ ਜਿਵੇਂ ਅੱਠ ਵਜੇ ਪੰਜਾਹ ਹਜ਼ਾਰ ਰੁਪਈਆ ਆਇਆ ਸਰ, ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਆਇਆ ਜੀ। ਨਵਾਂ ਸ਼ੋਪ ਕੀਤੀ, ਨਾਲੇ ਪੰਜਾਹ ਹਜ਼ਾਰ ਦੀ ਵਿਨਿੰਗ ਇਨਾਮ ਆ ਗਿਆ ਜੀ। ਇਨਾਮ ਤਾਂ ਇੱਕ ਕਰੋੜ ਦਾ ਲੱਗਣਾ ਸੀ, ਉਹ ਦੋ ਸੀਰੀਜ਼ ਮੈਚ ਨਹੀਂ ਕੀਤੀ, ਨਹੀਂ ਤਾਂ ਇੱਕ ਕਰੋੜ ਦਾ ਕੱਲ੍ਹ ਗੁਰੂ ਹਰਸਹਾਏ ਇਨਾਮ ਆ ਚੁੱਕਿਆ ਸੀ ਜੀ।
ਇਹ ਤਾਂ ਕਰੋੜਪਤੀ ਕੱਲ ਗੁਰੂ ਹਰਸਹਾਏ ਤੁਸੀਂ ਬਣਾ ਦੇਣਾ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਡੀਓ ਚੱਲ ਗਈ, ਜਨ ਜਨ ਤੱਕ ਇਹ ਗੱਲ ਪਹੁੰਚ ਜਾਣਗੀ ਵੀ ਗੁਰੂ ਹਰਸਹਾਏ 'ਚ ਸਰਕਾਰੀ ਲਾਟਰੀ ਵਾਲੀ ਦੁਕਾਨ ਖੁੱਲ ਗਈ।
ਅਸ਼ੋਕ ਆ ਗਿਆ ਤੇ ਹੁਣ ਅਸ਼ੋਕ ਨੇ ਲੋਕਾਂ ਨੂੰ ਕਰੋੜਪਤੀ ਬਣਾਉਣਾ।
ਹਾਂਜੀ ਹਾਂਜੀ ਸਰ, ਵੇਚ ਸਰ ਹੁਣ ਜਿਵੇਂ ਵਿਸਾਖੀ ਬੰਪਰ ਚੱਲ ਰਿਹਾ ਜੀ ਛੇ ਕਰੋੜ ਦਾ ਜੀ, ਉੱਨੀ ਤਰੀਕ ਨੂੰ ਡਰਾ ਖੁੱਲ੍ਹਣ ਜਾ ਰਿਹਾ ਜੀ।
ਹੂੰ
ਸਾਰੇ ਗੁਰੂ ਹਰਸਹਾਏ ਵਾਲੇ ਲੋਕ ਆਉਣ, ਆਪਣੀ ਸ਼ੋਪ 'ਤੇ ਵਿਜ਼ਿਟ ਕਰਨ ਔਰ ਵਿਸਾਖੀ ਬੰਪਰ ਖਰੀਦ ਕੇ ਜਾਣ ਜੀ।
ਅਸ਼ੋਕ, ਆਪਣਾ ਜਿਹੜਾ ਹੈਗਾ ਮੋਬਾਈਲ ਨੰਬਰ ਵੀ ਬੋਲਦੇ, ਲੋਕ ਲਾਈਵ ਦੇਖ ਰਹੇ ਤੈਨੂੰ।
ਸਰ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਸੌ ਦੋ ਜੀ ਸੱਤਰ ਨੌ ਸੌ ਉਣੰਜਾ ਹੈ ਜੀ। ਅਸ਼ੋਕ ਲਾਟਰੀ ਸਰ ਸ਼ੋਪ ਹੈ ਆਪਣੀ, ਨਾਮ ਦਾ ਨਾਂ ਸਤੱਤਰ ਇੱਕ ਸੌ ਦੋ ਸੱਤਰ ਨੌ ਸੌ ਉਣੰਜਾ ਮੋਬਾਈਲ ਨੰਬਰ ਹੈ ਸਰ।
ਹਾਂ ਬਾਈ ਜੀ, ਅਸ਼ੋਕ ਤੇ ਆਸਾਂ ਹੈਗੀਆਂ ਨੇ ਵੀ ਅਸ਼ੋਕ ਨੇ ਲੋਕਾਂ ਨੂੰ ਕਰੋੜਪਤੀ ਬਣਨਾ ਹੈ। ਫਿਰੋਜ਼ਪੁਰੋਂ ਚੱਲ ਕੇ ਗੁਰੂ ਹਰਸਹਾਏ ਆਏ ਹੋ ਵੀ ਹੁਣ ਗੁਰੂ ਹਰਸਹਾਏ ਵਾਲਿਆਂ ਨੂੰ ਲਾਟਰੀ ਖਰੀਦਣ ਫਿਰੋਜ਼ਪੁਰ ਮਖੂ ਗੇਟ ਨਹੀਂ ਜਾਣਾ ਪਊਗਾ, ਇੱਥੋਂ ਹੀ ਮਿਲ ਜੂ।
ਹਾਂਜੀ, ਗੁਰੂ ਹਰਸਹਾਏ ਦੇ ਲੋਕੀ ਹੁਣ ਇੱਥੇ ਆ ਆ ਸਕਦੇ ਨੇ। ਬੜੇ ਲੋਕੀ ਫਿਰੋਜ਼ਪੁਰ ਆਉਂਦੇ ਸੀ ਗੁਰੂ ਹਰਸਹਾਏ ਤੋਂ ਕਿ ਸਾਡੇ ਗੁਰੂ ਹਰਸਹਾਏ ਦੇ ਵਿੱਚ ਕੋਈ ਦੁਕਾਨ ਨਹੀਂ ਹੈਗੀ। ਹੁਣ ਅਸੀਂ ਗੁਰੂ ਹਰਸਹਾਏ ਦੇ ਵਿੱਚ ਆਪਣਾ ਰਿਟੇਲ ਕਾਊਂਟਰ ਖੋਲ੍ਹ ਦਿੱਤਾ ਜੀ। ਗੁਰੂ ਹਰਸਹਾਏ ਦੇ ਲੋਕਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਇੱਥੇ ਆਓ, ਵਿਸਾਖੀ ਬੰਬਰ ਦਾ ਜ਼ਰੂਰ ਪਾ ਕੇ ਜਾਓ। ਪਹਿਲੀ ਵਾਰ ਆਏ ਜੀ ਛੇ ਕਰੋੜ ਦਾ ਇਨਾਮ, ਹੋ ਸਕਦਾ ਐਤਕੀ ਛੇ ਕਰੋੜ ਦਾ ਇਨਾਮ ਆਪਾਂ ਗੁਰੂ ਹਰਸਹਾਏ 'ਚ ਹੀ ਕੱਢ ਦਈਏ।
ਹੂੰ ਬਿਲਕੁਲ ਜੀ, ਛੇ ਕਰੋੜ ਰੁਪਈਆ ਛੋਟਾ ਨਹੀਂ ਆ।
ਹਾਂਜੀ,
ਛੇ ਕਰੋੜ ਦਾ ਵਿਸਾਖੀ ਬੰਪਰ ਕਾਊਂਟਰ ਜਿਹੜਾ ਮੈਂ ਕਹਿ ਰਿਹਾ ਲਾਟਰੀ ਵਾਲਾ ਕਾਊਂਟਰ ਐਨ ਕੇ ਏਜੰਸੀ ਦਾ ਫਿਰੋਜ਼ਪੁਰ ਵਾਲਿਆਂ ਨੇ ਹੁਣ ਗੁਰੂ ਹਰਸਹਾਏ ਦੇ ਵਿੱਚ ਖੋਲ ਦਿੱਤਾ। ਇਹ ਨੌਜਵਾਨ ਤੁਹਾਨੂੰ ਇੱਥੇ ਬੈਠਾ ਮਿਲੂਗਾ। ਹਰ ਰੋਜ਼ ਵਾਲੇ ਇਨਾਮ ਵੀ ਨਿਕਲਦੇ, ਇੱਕ ਕਰੋੜ ਰੁਪਏ ਵਾਲਾ ਇਨਾਮ ਨਿਕਲਦਾ ਸੀ। ਜੇਕਰ ਗੁਰੂ ਸਾਹਿਬ ਲਾਈਵ ਦਾ ਕੈਮਰਾ ਪਹਿਲਾਂ ਆਇਆ ਤਾਂ ਤੁਹਾਡੇ ਤੱਕ ਜਾਣਕਾਰੀ ਪਹਿਲਾਂ ਆਈ ਦੀ, ਤੁਸੀਂ ਆ ਕੇ ਲਾਟਰੀ ਪਾਉਂਦੇ, ਉਹ ਕਰੋੜ ਰੁਪਈਆ ਤੁਹਾਨੂੰ ਵੀ ਮਿਲ ਸਕਦਾ ਸੀ। ਪਰ ਮਿਲਨੇ ਹੁਣ ਵੀ ਨੇ, ਕਿਉਂਕਿ ਹੁਣ ਇਨਾਮ ਛੇ ਕਰੋੜ ਦਾ ਆ ਗਿਆ, ਡੇਲੀ ਵਾਲੇ ਇਨਾਮ ਹਰ ਰੋਜ਼ ਚੱਲ ਰਹੇ ਹੈਗੇ ਆ। ਐਡਰੈਸ ਜਿਹੜਾ ਮੈਂ ਇੱਕ ਵਾਰ ਦੁਬਾਰਾ ਬੋਲ ਦਿੰਦਾ ਹੈਗਾ, ਗੁਰੂ ਹਰਸਹਾਏ ਦੇ ਵਿੱਚ ਬੱਤੀ ਵਾਲਾ ਚੌਂਕ ਤੋਂ ਜਦੋਂ ਹੀ ਚੌਂਕ ਤੋਂ ਥਾਣੇ ਨੂੰ ਮੁੜਦੇ ਹੈਗੇ ਆ ਤਾਂ ਮੋੜ ਤੇ ਦੁਕਾਨ ਹੈ ਅਸ਼ੋਕ ਲਾਟਰੀ ਵਾਲਾ, ਐਨ ਕੇ ਏਜੰਸੀ ਫਿਰੋਜ਼ਪੁਰ ਵਾਲਿਆਂ ਦੀ ਦੁਕਾਨ ਜਿਹੜੀ ਹੈ ਹੁਣ ਗੁਰੂ ਹਰਸਹਾਏ ਦੇ ਵਿੱਚ ਬਣ ਗਈ ਹੈ ਤੇ ਇਸ ਦੁਕਾਨ ਨੇ ਬਣਾ ਦੇਣਾ ਤੁਹਾਨੂੰ ਕਰੋੜਪਤੀ। ਤੇ ਸਰਕਾਰੀ ਲਾਟਰੀ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਛੇ ਲੱਖ ਆ ਛੇ ਕਰੋੜ ਰੁਪਏ ਦਾ ਇਨਾਮ ਜਿਹੜਾ ਵਿਸਾਖੀ ਬੰਪਰ, ਤੇ ਵਿਸਾਖੀ ਤੁਹਾਡੀ ਵਧੀਆ ਹੋ ਜਾਣੀ ਹੈ ਤੇ ਵਿਸਾਖੀ ਵਾਲੇ ਦਿਨ ਕਰੋੜਪਤੀ
ਗੁਰੂ ਹਰਸਹਾਏ ਤੋਂ ਹੀ ਨਿਕਲੇਗਾ ਜੀ, ਐਨ ਕੇ ਏਜੰਸੀ ਤੋਂ।
ਐਨ ਕੇ ਏਜੰਸੀ ਤੋਂ, ਗੁਰੂ ਹਰਸਹਾਏ ਤੋਂ ਹੀ ਕਰੋੜਪਤੀ ਨਿਕਲੂਗਾ। ਇਸ ਕਰੋੜਪਤੀ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਹੋ। ਇਸ ਲਿਸਟ ਵਿੱਚ ਤੁਹਾਡਾ ਨਾਮ ਵੀ ਆ ਸਕਦਾ ਤੇ ਆਉਣਾ ਪਊਗਾ ਇਹ ਲਾਟਰੀ ਖਰੀਦਣ। ਬਾਈ, ਲਾਟਰੀ ਕਿੰਨੇ ਦੀ ਹੋਊਗੀ?
ਇਹ ਪੰਜ ਸੌ ਰੁਪਏ ਦੀ ਟਿਕਟ ਹੈ ਜੀ, ਸਿਰਫ ਪੰਜ ਸੌ ਰੁਪਏ ਦੀ ਟਿਕਟ ਤੇ ਪਹਿਲਾ ਇਨਾਮ ਛੇ ਕਰੋੜ ਦਾ।
ਪੰਜ ਸੌ ਰੁਪਏ। ਪੰਜ ਸੌ ਰੁਪਏ ਦੇ ਵਿੱਚ ਛੇ ਕਰੋੜ ਰੁਪਏ ਤੁਹਾਡੇ ਘਰ ਦੇ ਵਿੱਚ ਆ ਸਕਦਾ। ਤਾਂ ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ ਗੁਰੂ ਹਰਸਹਾਏ ਲਾਈਵ।